ਵਿਆਹ ਨੂੰ ਹਲੇ 1 ਸਾਲ ਦਾ ਸਮਾਂ ਵੀ ਨਹੀਂ ਹੋਇਆ ਸੀ ਕਿ ਕੁੜੀ ਨੂੰ ਉਸਦੇ ਸਹੁਰੇ ਪਰਿਵਾਰ ਦੇ ਵੱਲੋਂ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਗਿਆ। ਘਰ ਦੇ ਵਿੱਚ ਇੱਕ ਮਾਸੂਮ ਬੱਚੇ ਨੇ ਵੀ ਜਨਮ ਲੈ ਲਿਆ। ਮੁੰਡਾ ਹੋਣ ਦੀ ਖੁਸ਼ੀ ਤਾਂ ਕੀ ਮਨਾਣੀ ਸੀ, ਸਗੋਂ ਉਸ ਤੋਂ ਬਾਅਦ ਉਹਨਾਂ ਕੁੜੀ ਨੂੰ ਅਜਿਹਾ ਤੰਗ ਕੀਤਾ ਕਿ ਮੁੰਡਾ ਅਤੇ ਕੁੜੀ ਦੋਵੇਂ ਹੀ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਦੱਸਦੇ ਕਿ ਮਾਂ ਅਤੇ ਬੱਚੇ ਦੀ ਇਕੱਠਿਆਂ ਦੀ ਜਾਨ ਜਾਣ ਦੀ ਦੁਖਦ ਘਟਨਾ ਸਾਹਮਣੇ ਆ ਰਹੀ ਹੈ। ਪਤਾ ਲੱਗਿਆ ਕਿ 3 ਮਹੀਨੇ ਦੇ ਮਾਸੂਮ ਬੱਚੇ ਸਮੇਤ ਉਸ ਦੀ ਮਾਂ ਦੀ ਜਾਨ ਚਲੀ ਗਈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਦੱਸਿਆ ਗਿਆ ਕਿ ਕਿੰਜ ਅਮਰੀਕਾ ਦਾ ਸਿਟੀਜ਼ਨ ਹੁੰਦਾ ਸੀ ਇਹ ਜਵਾਈ ਉਹਨਾਂ ਦਾ, ਪਰ ਵਿਆਹ ਤੋਂ ਬਾਅਦ ਉਹ ਵਾਪਸ ਨਹੀਂ ਗਿਆ ਅਤੇ ਇੱਥੇ ਰਹਿ ਕੇ ਵੀ ਕੋਈ ਕੰਮ ਧੰਦਾ ਨਹੀਂ ਕਰਦਾ ਸੀ। ਘਰ ਦੇ ਵਿੱਚ ਲੜਾਈ ਝਗੜਾ ਵੱਧਦਾ ਗਿਆ ਤੇ ਇਸ ਤੋਂ ਬਾਅਦ ਉਹਨਾਂ ਕੁੜੀ ਦੀ ਕੁੱਟਮਾਰ ਕਰਨੀ ਵੀ ਸ਼ੁਰੂ ਕਰ ਦਿੱਤੀ ਸੀ। ਦੁਖਦ ਘਟਨਾ ਵਾਪਰੀ ਹੈ। ਪਤਾ ਲੱਗਿਆ ਕਿ ਮੋਗਾ ਦੇ ਵਿੱਚ ਸ਼ਾਮ ਦੇ ਸਮੇਂ ਟ੍ਰੇਨ ਦੀ ਚਪੇਟ ਦੇ ਵਿੱਚ ਆਉਣ ਤੋਂ ਬਾਅਦ ਇੱਕ ਔਰਤ ਅਤੇ ਉਸ ਦੇ ਬੱਚੇ ਦੀ ਜਾਨ ਗਈ, ਜਿਸ ਦਾ ਜ਼ਿੰਮੇਵਾਰ ਉਸ ਦਾ ਸਹੁਰਾ ਪਰਿਵਾਰ ਦੱਸਿਆ ਜਾ ਰਿਹਾ ਹੈ। ਔਰਤ ਦੀ ਉਮਰ ਕਰੀਬ 30-32 ਸਾਲ ਦੀ ਹੈ, ਜਦੋਂ ਕਿ ਬੱਚੇ ਦੀ ਉਮਰ ਮਹਿਜ਼ 3 ਮਹੀਨਿਆਂ ਦੀ ਸੀ। ਇਸ ਦੁਨੀਆ ਦੇ ਵਿੱਚ ਆਏ ਉਸ ਨੂੰ 3 ਮਹੀਨੇ ਦਾ ਹੀ ਸਮਾਂ ਹੋਇਆ ਸੀ। ਹਜੇ ਉਸਨੇ ਇਹ ਦੁਨੀਆ ਦੇਖਣੀ ਸੀ, ਪਰ ਉਸ ਤੋਂ ਪਹਿਲਾਂ ਹੀ ਉਸ ਦੇ ਪਿਓ ਦੇ ਕਾਰਨ ਹੀ ਉਸ ਬੱਚੇ ਦੀ ਅਤੇ ਉਸ ਦੀ ਮਾਂ ਦੀ ਜਾਨ ਚਲੀ ਗਈ। ਮੋਗਾ ਸ਼ਹਿਰ ਦੇ ਭੀਮ ਨਗਰ ਦੇ ਕੋਲ ਔਰਤ ਅਤੇ ਬੱਚਾ ਟ੍ਰੇਨ ਦੀ ਚਪੇਟ ਦੇ ਵਿੱਚ ਆਏ, ਦੋਹਾਂ ਨੇ ਦਮ ਤੋੜ ਦਿੱਤਾ ਹੈ। ਪਤਾ ਇਹ ਵੀ ਲੱਗਿਆ ਕਿ ਜਦੋਂ ਇੱਕ ਵਿਅਕਤੀ ਉਹਨਾਂ ਨੂੰ ਬਚਾਉਣ ਦੇ ਲਈ ਆਇਆ ਤਾਂ ਉਹ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਿਆ। ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਮੋਗਾ ਤੋਂ ਫਰੀਦਕੋਟ ਰੈਫਰ ਕਰ ਦਿੱਤਾ ਗਿਆ। ਉਸ ਦੀ ਹਾਲਤ ਵੀ ਗੰਭੀਰ ਬਣੀ ਹੋਈ ਹੈ ਤੇ ਦੂਸਰੇ ਪਾਸੇ ਪਰਿਵਾਰ ਦੇ ਵਿੱਚੋਂ ਦੋ ਜੀਆਂ ਦੇ ਇਕੱਠੇ ਜਾਣ ਤੋਂ ਬਾਅਦ ਪਰਿਵਾਰਕ ਮੈਂਬਰ ਬੇਹੱਦ ਦੁਖੀ ਨੇ। ਉਹਨਾਂ ਦਾ ਕਹਿਣਾ ਸੀ ਕਿ ਸਾਡੀ ਧੀ ਅਤੇ ਦੋਹਤੇ ਨੂੰ ਸਹੁਰੇ ਪਰਿਵਾਰ ਨੇ ਖਤਮ ਕੀਤਾ ਹੈ, ਕਿਉਂ ਜੋ ਬੀਤੇ 1 ਸਾਲ ਦੇ ਵਿੱਚ ਉਹਨਾਂ ਤੇ ਅੰਤਾਂ ਦੇ ਜ਼ੁਲਮ ਕੀਤੇ ਗਏ ਸਨ। 2023 ਫਰਵਰੀ ਦੇ ਵਿੱਚ ਇਹ ਵਿਆਹ ਹੋਇਆ ਸੀ ਅਤੇ ਹੁਣ ਸਾਲ ਵੀ ਨਹੀਂ ਹੋਇਆ ਕਿ ਇਸ ਤੋਂ ਪਹਿਲਾਂ ਹੀ ਕੁੜੀ ਅਤੇ ਉਸ ਦੇ ਬੱਚੇ ਦੀ ਜਾਨ ਚਲੀ ਗਈ।
ਤੁਹਾਡਾ ਕੀ ਨਾਮ ਹੈ?
ਬਸ ਸਾਡੀ ਝੋਲੀ 'ਚ ਇਨਸਾਫ ਪਾ ਦਿਓ
ਮੇਰਾ ਨਾਂ ਦੇਸ ਰਾਜ।
ਜੋ ਹੈਗਾ
ਤਾਂ ਉਹਦੀ ਆਤਮਾ ਨੂੰ ਸ਼ਾਂਤੀ ਮਿਲਣੀ।
ਜੋ ਵੀ ਹੈ ਤੁਹਾਡੇ ਸਾਹਮਣੇ ਆ, ਸੱਚ।
ਕਈ ਚੀਜ਼ ਨੂੰ ਅਸੀਂ ਵਾਪਸ ਤਾਂ ਨਹੀਂ ਲਿਆ ਸਕਦੇ ਜੀ, ਜਿੰਨਾ ਸਾਡੇ ਵੱਲੋਂ ਅਸੀਂ ਤੁਹਾਡੇ ਨਾਲ
ਚਲੋ ਇਨਸਾਫ ਕਰ ਦਿਓ ਜੀ ਬਸ।
ਇਨਸਾਫ ਚਾਹੀਦਾ,
ਖੜੇ ਹਾਂ, ਦਿਲੋਂ ਖੜੇ ਹਾਂ।
ਹਾਂਜੀ, ਇਨਸਾਫ ਕਰ ਦਿਓ, ਜੋ ਜੋ ਬਣਦੀ ਕਾਰਵਾਈ ਹੈ ਉਹਦੇ ਹਿਸਾਬ ਨਾਲ ਇਨਸਾਫ ਚਾਹੀਦਾ ਜੀ।
ਇਹ ਆ ਸੱਚ ਹੋ ਕੋਈ ਵੀ ਬੰਦਾ ਇੰਨਾ ਮਜਬੂਰ ਹੁੰਦਾ ਤਾਂ ਇੰਨਾ ਬੱਚਾ ਲੈ ਕੇ ਜਾਣਾ ਕਿਸੇ ਦੇ ਵੱਸ ਦੀ ਗੇਮ ਨਹੀਂ ਜੇ ਕੋਈ ਇੰਨਾ ਟੌਰਚਰ।
ਇਨਸਾਫ ਚਾਹੀਦਾ। ਮਰਨਾ ਸੌਖਾ ਨਹੀਂ ਹੈਗਾ।
ਤੁਹਾਡਾ ਕੀ ਨਾਮ ਹੈ?
ਗਈ ਹੈ ਤਾਂ ਉਹਦਾ ਪਿੱਛਾ ਨਹੀਂ ਕੀਤਾ।
ਦੇਸ ਰਾਜ।
ਨਹੀਂ ਤਾਂ ਬੰਦਾ ਘਰੋਂ ਭੱਜ।
ਹਾਂ ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਦੇਸ ਰਾਜ।
ਦੇਸਰਾਜ ਜੀ, ਤੁਹਾਡੀ ਲੜਕੀ ਨਾਲ ਕੀ ਹਾਦਸਾ ਹੈ, ਦਿਓ ਜਾਣਕਾਰੀ ਸਾਰੀ।
ਮੇਰੀ ਲੜਕੀ ਨਾਲ ਜੀ ਉਹ ਸਹੁਰੇ ਪਰਿਵਾਰ ਤੋਂ ਬਹੁਤ ਜ਼ਿਆਦਾ ਦੁਖੀ ਸੀ।
ਕੀ ਜਿਹੜਾ ਇਹ ਕਲੇਸ਼ ਉਹਨਾਂ ਦੇ ਘਰ ਦੱਸਿਆ ਜਾ ਰਿਹਾ, ਸਹੁਰਾ ਪਰਿਵਾਰ ਵੱਲੋਂ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਕੀ ਇਹ ਤੁਹਾਨੂੰ ਪਤਾ ਸੀਗਾ ਇਸ ਬਾਰੇ ਪਹਿਲਾਂ?
ਹਾਂਜੀ, ਇਹ ਜਦੋਂ ਤੋਂ ਵਿਆਹ ਹੋਇਆ ਜੀ ਉਦੋਂ ਤੋਂ ਥੋੜ੍ਹਾ ਥੋੜ੍ਹਾ ਇਹਨਾਂ ਨੇ ਮਤਲਬ ਕਰਨਾ ਸ਼ੁਰੂ ਕਰਤਾ ਸੀਗਾ, ਪਰ ਲੜਕੀ ਨੂੰ ਅਸੀਂ ਸਮਝਾਉਂਦੇ ਰਹੇ, ਉਹਨਾਂ ਥੋੜ੍ਹਾ ਜਿਹਾ ਉਹਨੂੰ ਵਿਸ਼ਵਾਸ ਦਿੰਦੇ ਰਹੇ ਜਾਂ ਉਹਨੂੰ ਹੌਸਲਾ ਦਿੰਦੇ ਰਹੇ ਕਿ ਚਲੋ ਇਹ ਸਮਾਂ ਹੁੰਦਾ ਜਾਂ ਫਿਰ ਕੋਈ ਟਾਈਮ ਹੁੰਦਾ ਠੀਕ ਹੋ ਜਾਣਾ, ਪਰ ਉਹ ਠੀਕ ਨਹੀਂ ਹੋਣ ਦੀ ਬਜਾਏ ਉਹ ਚੀਜ਼ ਵੱਧਦੀ ਗਈ ਅਤੇ ਅੰਤ 'ਚ ਉਹ ਫਿਰ ਇੰਨਾ ਮਤਲਬ ਹੋ ਗਿਆ ਕਿ ਉਹਨੇ ਸੁਸਾਈਡ ਤੱਕ ਨੌਬਤ ਪਹੁੰਚ ਗਈ ਜੀ।
ਕਿੰਨਾ ਟਾਈਮ ਹੋ ਗਿਆ ਸੀ ਵਿਆਹ ਹੋਏ ਨੂੰ?
11-12 ਮਹੀਨੇ ਹੋਏ ਜੀ। ਉਹਦਾ ਮਤਲਬ 5 ਫਰਵਰੀ 2023 ਨੂੰ ਉਹਦਾ ਸ਼ਾਦੀ ਹੋਈ ਸੀ।
ਤੇ ਕੀ ਇਹ ਸ਼ੁਰੂ ਤੋਂ ਹੀ ਐਂ ਹੋਣ ਲੱਗ ਗਿਆ ਸੀਗਾ ਜਾਂ
ਨਹੀਂ, ਸ਼ੁਰੂ ਨਹੀਂ, ਮਹੀਨਾ ਡੇਢ ਮਹੀਨਾ ਠੀਕ ਰੱਖਿਆ ਜੀ, ਉਸ ਤੋਂ ਬਾਅਦ ਫਿਰ ਥੋੜ੍ਹੀ ਬਹੁਤੀ ਹਲਚਲ ਸ਼ੁਰੂ ਹੋਣੀ ਉਹ ਸ਼ੁਰੂ ਹੋ ਗਈ ਜੀ।
ਤੁਹਾਡੀ ਲੜਕੀ ਕਿਹੜੀ ਜਗ੍ਹਾ ਤੇ ਵਿਆਹੀ ਸੀ ਤੇ ਕਿਹਨਾਂ ਦੇ ਘਰੇ ਵਿਆਹੀ ਸੀ?
ਪਹਿਲਾਂ ਕਿ ਹੁਣ?
ਹੁਣ।
ਹੁਣ ਬੇਅੰਤ ਨਗਰ, ਗਲੀ ਨੰਬਰ 5
ਜੀ।
ਵਿਨੋਦ ਕੁਮਾਰ ਵਰਮਾ ਸਨ of ਕਿਸਮਤ ਰਾਏ ਵਰਮਾ।
ਜੀ। ਠੀਕ ਹੈ ਜੀ।
ਅਤੇ ਉਹਨਾਂ ਦੀ ਮਾਤਾ ਸੰਧੂਰਾ ਰਾਣੀ, ਬ੍ਰਦਰ ਵਿਜੇ ਕੁਮਾਰ ਉਰਫ ਬਿੱਟੂ।
ਜੀ।
ਅਤੇ ਉਹਨਾਂ ਦਾ ਭਤੀਜਾ ਇੱਕ ਰੋਹਿਤ।
ਜੀ।
ਅਤੇ ਉਹਨਾਂ ਦੀ ਇੱਕ ਜਿਹੜੀ ਵਾਈਫ, ਉਹਦਾ ਨਾਂ ਹੁਣ ਮੈਨੂੰ ਪਤਾ ਨਹੀਂ ਕੀ ਹੈ। ਅਤੇ
ਹੁਣ ਤੁਸੀਂ ਕਿੱਦਾਂ ਦਾ ਇਨਸਾਫ ਚਾਹੁੰਦੇ ਹੋ? ਕੀ ਤੁਹਾਡੀ
ਅਸੀਂ ਜੋ ਦੇਖੋ, ਜੋ ਮੇਰੀ ਬੱਚੀ ਨੇ ਕਿ ਉਹ ਕਿੰਨੀ ਦੁਖੀ ਹੋ ਸਕਦੀ ਹੈ, ਕਿੰਨੀ ਤੰਗ ਹੋ ਸਕਦੀ ਹੈ, ਕਿੰਨੀ।
ਠੀਕ ਹੈ। ਦਹੇਜ ਦੂਜ ਦਾ ਸੀ ਕੋਈ ਚੱਕਰ ਕੀ ਹੈ ਕਿਵੇਂ?
ਦਹੇਜ ਦਾ ਵੀ ਪਹਿਲਾਂ ਤਾਂ ਨਹੀਂ ਸੀਗਾ, ਬਾਅਦ 'ਚ ਫਿਰ ਕਹਿੰਦੇ ਜੀ ਮਤਲਬ ਉੱਥੇ ਸਾਨੂੰ ਉੱਥੋਂ ਰਿਸ਼ਤਾ ਆਉਂਦਾ ਸੀ, ਉੱਥੇ ਸਾਨੂੰ 50 ਲੱਖ ਮਿਲਦਾ ਸੀ, ਉੱਥੇ ਐਂ ਹੁੰਦਾ ਸੀ, ਐਂ ਹੁੰਦਾ ਸੀਗਾ। ਅਤੇ ਮਤਲਬ ਛੋਟੀ ਛੋਟੀਆਂ ਗੱਲਾਂ ਫਿਰ ਕਈ ਤਰ੍ਹਾਂ ਦੀਆਂ ਮਤਲਬ ਕੁੱਟਮਾਰ ਵਾਲੀਆਂ ਵੀ ਵਿੱਚ ਹੋਣ ਲੱਗ ਗਈਆਂ, ਹੋਰ ਵੀ ਕਈ ਗੱਲਾਂ ਹੋਣ ਲੱਗ ਗਈਆਂ ਜੀ।
ਜਵਾਈ ਤੁਹਾਡਾ ਬਾਹਰ ਵੀ ਗਿਆ ਸੀ ਕਿਤੇ?
ਬਾਈ ਜਵਾਈ ਬਾਹਰ ਸੀਗਾ ਜੀ, ਮਤਲਬ ਅਮਰੀਕਨ ਸਿਟੀਜ਼ਨ ਸੀਗਾ।
ਜੀ।
ਅਤੇ ਉਹਦੇ ਬਿਹਾਫ 'ਤੇ ਅਸੀਂ ਚਲੋ ਬਈ ਕੀਤਾ ਸੀਗਾ ਵੀ ਚਲੋ ਬੱਚੇ ਸੈੱਟ ਰਹਿਣਗੇ ਜਾਂ ਕਿੱਦਾਂ ਵੀ ਹੈ, ਲੇਕਿਨ ਉਹਨੂੰ ਅੱਜ ਤੱਕ ਨਾ ਉਹ ਲੈ ਕੇ ਗਿਆ, ਨਾ ਕੋਈ ਕੁਛ ਕੀਤਾ। ਅਗਲੀ ਕਾਰਵਾਈ ਬਾਹਰ ਜਾਣ ਦੀ ਕੋਈ ਹੁਣ ਤੱਕ ਉਹਨੇ ਕਾਰਵਾਈ ਕੀਤੀ ਨਹੀਂ ਹੈ। ਉਲਟਾ ਉੱਤੋਂ ਕੰਮ ਧੰਦਾ ਵੀ ਛੱਡਤਾ ਉਹਨਾਂ ਨੇ, ਆਪ ਵੀ ਨਹੀਂ ਗਿਆ ਜੀ ਉਹ। ਉਹਦੇ ਕਰਕੇ ਮਤਲਬ ਹੋਰ ਪਰੇਸ਼ਾਨ ਲੜਕੀ ਹੋ ਗਈ ਵੀ ਨਾ ਤਾਂ ਕੰਮ ਕਰਦਾ, ਨਾ ਕੋਈ ਘਰ ਦਾ ਖਰਚਾ ਵਰਚਾ। ਪ੍ਰੀ ਮਚੋਰ ਮੇਰਾ ਮਤਲਬ ਜਿਹੜਾ ਮੇਰਾ ਦੋਹਤਾ ਉਹ ਪ੍ਰੀ ਮਚੋਰ ਹੋਇਆ ਜੀ। ਪ੍ਰੀ ਮਚੋਰ ਦਾ ਮਤਲਬ 7 ਮੰਥ ਦੇ ਵਿੱਚ ਹੋ ਗਿਆ।
ਜੀ ਜੀ।
ਉਹਦਾ ਖਰਚਾ ਵੀ ਸਾਰਾ ਮੈਂ ਕੀਤਾ ਜੀ।
ਤੇ ਕੱਲ ਕੋਈ ਲਾਸਟ ਟਾਈਮ ਤੁਹਾਡੀ ਗੱਲ ਹੋਈ ਹੋਵੇ ਬੇਟੀ ਨਾਲ?
ਅਤੇ ਲਾਸਟ ਮੇਰੀ ਜੀ 7, 7:15 ਵਜੇ ਗੱਲ ਹੋਈ ਸੀ। ਉਹਨੇ ਇਹੀ ਦੱਸਿਆ ਕਿ ਮਤਲਬ ਜਿਹੜਾ ਇੱਕ ਕਮਰਾ ਉਹਨੂੰ ਦਿੱਤਾ ਹੋਇਆ ਸੀਗਾ ਪਹਿਲਾਂ, ਸਾਨੂੰ ਦੋ ਮੰਜ਼ਲੀ ਕੋਠੀ ਆ ਉਹ ਦਿਖਾਈ ਸੀਗੀ ਵੀ ਇਹ ਸਾਰੀ ਇਹਦੀ ਹੈ ਜੀ।
ਜੀ।
ਅਤੇ ਵੀ ਸਾਡਾ ਐਂ ਫਲਾਨਾ ਢਿਮਕਾਨਾ ਕੇਬਲ ਵੀ ਹੈ, ਸਾਡੇ ਦੁਕਾਨਾਂ ਵੀ ਹੈ, ਉਹ ਸਾਰਾ ਅਸੀਂ ਦੇਖਿਆ ਵੀ ਸੀਗਾ। ਅਤੇ ਉਹ ਅੱਜ ਦੀ ਡੇਟ ਵਿੱਚ ਜਦੋਂ ਹੁਣ ਸਾਰੀ ਚੀਜ਼ਾਂ ਨਿਕਲ ਸਾਹਮਣੇ ਆਈਆਂ ਅਤੇ ਸਿਰਫ ਇੱਕ ਮਕਾਨ ਇਹਨੂੰ ਮਿਲਿਆ ਸੀਗਾ, ਉਹ ਵੀ ਇਹਨੂੰ ਕਹਿੰਦੇ ਸੀ ਇਹ ਛੱਡ ਦੇ ਜਾਂ ਤੂੰ ਬਾਹਰ ਕਿਰਾਏ 'ਤੇ ਰਹਿ ਜਾਂ ਆਪਣੇ ਡੈਡੀ ਨੂੰ ਕਹਿ ਵੀ ਤੂੰ ਮਤਲਬ ਤੈਨੂੰ ਬਣਾ ਕੇ ਦੇਵੇ ਜੀ, ਅਤੇ ਜਾਂ ਫਿਰ ਤੂੰ ਇਹ ਕਮਰਾ ਛੱਡ ਕੇ ਇੱਕ ਤੈਨੂੰ ਅਸੀਂ ਬਾਹਰ ਅਸੀਂ ਇੱਦਾਂ ਜਿੱਦਾਂ ਸੜਕ ਦੇ ਨਾਲ ਬਣਾਇਆ ਸੀਗਾ ਅਤੇ ਉੱਥੇ ਤੂੰ ਚਲੀ ਜਾ।
ਹੂੰ ਹੂੰ। ਠੀਕ ਹੈ ਜੀ। ਹੂੰ ਹੂੰ।
ਵੀ ਉਹ ਬੱਚੇ ਨੂੰ ਡਾਕਟਰ ਨੇ ਕਿਹਾ ਸੀਗਾ ਵੀ 6 ਮਹੀਨੇ ਬਾਹਰ ਨਹੀਂ ਕੱਢਣਾ, ਵੀ ਇਹਨੂੰ ਬਿਲਕੁਲ ਬਿਲਕੁਲ ਬੰਦ ਕਮਰੇ 'ਚ ਰੱਖਣਾ ਜੀ।
ਹੂੰ ਹੂੰ। ਹੂੰ ਹੂੰ।
ਅਤੇ ਪਹਿਲਾਂ ਟਿਊਬਾਂ 'ਚ ਰਿਹਾ ਮਹੀਨਾ ਡੇਢ ਮਹੀਨਾ, ਉੱਥੇ ਬਸ ਪੈਸੇ 3-4 ਲੱਖ ਰੁਪਇਆ ਲੱਗਿਆ।
ਜੀ।
ਅਤੇ ਉਹ ਸਾਰਾ ਫਿਰ ਖਰਚਾ ਜਿੱਦਾਂ ਵੀ ਅਸੀਂ ਰਲ ਮਿਲ ਕੇ ਰਿਸ਼ਤੇਦਾਰਾਂ ਤੋਂ ਫਕੜ ਕੇ ਜਾਂ ਕਿੱਦਾਂ ਵੀ ਭੈਣਾਂ ਭਾਈਆਂ ਤੋਂ ਫੜ ਕੇ ਕੀਤਾ ਜੀ।
ਜਵਾਈ ਤੁਹਾਡਾ ਨਸ਼ੇ ਦਾ ਵੀ ਆਦੀ ਸੀ ਜੀ?
ਨਸ਼ੇ ਦਾ ਆਦੀ ਜੀ, ਦਾਰੂ ਵੀ ਪੀਂਦਾ, ਉਹ ਦੂਜੇ ਸਾਇਲੈਂਟ ਨਸ਼ੇ ਵੀ ਕਰਦਾ ਜੀ।
ਦੁਖਣ ਲੱਗ ਪਿਆ। ਤੇ
ਹੁਣ ਕੰਮ ਧੰਦਾ ਤਾਂ ਬਿਲਕੁਲ ਕਰਦੇ ਨਹੀਂ ਸੀ। ਕੁੜੀਆਂ ਉਹਨੂੰ ਕਹਿੰਦੀ ਸੀ ਵੀ ਜਾਂ ਤੂੰ ਬਾਹਰ ਚਲੇ ਜਾ, ਵੀ ਜਾਂ ਤੂੰ ਇੱਥੇ ਕੰਮ ਧੰਦਾ ਕਰ ਜਿਹੜਾ ਕਿ ਘਰ ਪਰਿਵਾਰ ਚੱਲੇ, ਤੂੰ ਆਪਣੇ ਬੱਚੇ ਵਾਸਤੇ ਕੁਛ ਕਰ, ਮੇਰੇ ਵਾਸਤੇ ਕਰ ਜਾਂ ਆਪਣੇ ਵਾਸਤੇ ਕਰ, ਕੁਛ ਨਾ ਕੁਛ ਹਿਲ ਜੁਲ ਕਰ।
ਜੀ ਜੀ ਬਿਲਕੁਲ।
ਤੇ ਉਹਨੂੰ ਕਹਿੰਦਾ ਸੀ ਜੀ ਮੈਂ ਕਹਿੰਦਾ ਤੂੰ ਮੇਰਾ ਸਿਰ ਨਾ ਖਾ, ਮੈਂ ਕੰਮ ਨਹੀਂ ਕਰਨਾ, ਕਹਿੰਦਾ ਮੈਂ ਨਾ ਇੱਥੇ ਕਰਨਾ, ਮੈਂ ਬਾਹਰ ਵੀ ਨਹੀਂ ਜਾਣਾ।
ਤੇ ਤੁਹਾਡੀ ਬੇਟੀ ਦੀ ਉਮਰ ਕਿੰਨੀ ਸੀ ਤੇ ਜਿਹੜਾ ਬੱਚਾ ਸੀਗਾ ਉਹਦੀ ਉਮਰ ਕਿੰਨੀ ਸੀ?
ਬੱਚੇ ਦੀ ਉਮਰ 3 ਮਹੀਨੇ ਦੀ ਹੋਈ ਸੀਗੀ, 3 ਮਹੀਨੇ 3 ਦਿਨ ਦਾ ਹੋਇਆ ਸੀਗਾ ਜੀ ਉਹ, ਤੇ ਬੇਟੀ ਦੀ ਉਮਰ 32-33 ਸਾਲ ਦੀ ਹੈ।
ਪਿੰਡ ਦੇ ਵਿੱਚ ਆਉਣ ਨਾਲ ਇੱਕ ਬੱਚੀ ਤੇ ਬੱਚੇ ਦੀ ਤੇ ਇੱਕ ਮਾਂ ਦੀ ਮੌਤ ਹੋਈ ਹੈ। ਕੀ ਸੀ ਸਾਰਾ ਮਸਲਾ ਜੀ, ਅੱਜ ਕੀ ਸਾਹਮਣੇ ਆ ਰਿਹਾ?
ਇਹ ਲੜਕੀ ਆਪਣੇ ਨਾ ਬੱਚੇ ਦੇ ਨਾਲ ਸਹੁਰੇ ਪਰਿਵਾਰ ਤੋਂ ਮਤਲਬ ਕਿ ਤੰਗ ਤੋਂ ਹੋ ਕੇ, ਤੇ ਰਾਤ ਉਹਦਾ ਸਾਨੂੰ ਉਹਦੇ ਬਾਰੇ ਸ਼ਨਾਖਤ ਨਹੀਂ ਹੋਈ ਸੀਗੀ। ਅੱਜ ਲੜਕੀ ਦੇ ਪਿਤਾ ਦੇਸਰਾਜ ਨੇ ਆ ਕੇ ਬਿਆਨ ਦਰਜ ਕਰਾਇਆ ਆਪਣਾ।
ਜੀ।
ਤੇ ਉਹਦੇ ਬਿਆਨ ਦੇ ਬਿਹਾਫ 'ਤੇ ਅਸੀਂ ਆਪਣੀ ਕਾਨੂੰਨੀ ਕਾਰਵਾਈ ਕਰ ਰਹੇ ਹਾਂ ਜੀ।
ਕੀ ਬਿਆਨ ਉਹਨਾਂ ਵੱਲੋਂ ਦਰਜ ਕੀਤੇ ਗਏ ਜੀ?
ਉਹਨਾਂ ਨੇ ਇਹ ਲਿਖਿਆ ਵੀ ਲੜਕੀ ਅੱਜ ਸਹੁਰੇ ਪਰਿਵਾਰ ਦੀ ਕੁੱਟਮਾਰ ਕਰਦੇ, ਉਦੋਂ ਦਾ ਤੰਗ ਹੋ ਕੇ ਉਹਨਾਂ ਨੇ ਕੀਤਾ ਜੀ।
ਤੇ ਇਹ ਮੋਗੇ ਤੋਂ ਹੀ ਰਹਿਣ ਵਾਲੇ ਸੀ ਵੀ ਜਿਹੜੀ ਡੈਥ ਹੋਈ ਹੈ ਲੜਕੀ?
ਲੜਕੀ ਲੁਧਿਆਣੇ ਦੀ ਹੈ ਜੀ।
ਤੇ ਵਿਆਹੀ ਮੋਗੇ ਹੋਈ?
ਵਿਆਹੀ ਮੋਗੇ ਸੀ।
ਬੱਚੇ ਦੀ ਕਿੰਨੀ ਕੁ ਉਮਰ ਤੇ ਔਰਤ ਦੀ ਕਿੰਨੀ ਕੁ ਉਮਰ ਹੈ ਜੀ?
ਉਮਰ ਦੀ ਲੜਕੀ ਦੀ ਹੈਗੀ 31-32 ਸਾਲ ਆ ਤੇ ਮੁੰਡੇ ਦੀ ਹੈਗੀ 3-4 ਮਹੀਨੇ ਦੀ ਜੀ।
ਮੈਰਿਜ ਹੋਈ ਨੂੰ ਕਿੰਨਾ ਚਿਰ ਹੋ ਚੁੱਕਿਆ ਜੀ?
ਕਰੀਬ 1 ਸਾਲ ਦੇ ਲਗਭਗ।
ਤੇ ਇਹਨੂੰ ਜਿਹੜਾ ਬਚਾਉਣ ਨੂੰ ਆਇਆ ਸੀ ਬੰਦਾ, ਉਹ ਕਿਵੇਂ ਸਥਿਤੀ?
ਉਹਦੀ ਕੀ ਸਥਿਤੀ?
ਉਹ ਬੰਦਾ ਨਾ ਰਾਤ ਤਾਂ ਪਹਿਲਾਂ ਦਾਖਲ ਕਰਾਇਆ ਸੀਗਾ ਸਰਕਾਰੀ ਹਸਪਤਾਲ 'ਚ ਐਂਬੂਲੈਂਸ ਰਾਹੀਂ।
ਜੀ।
ਫਿਰ ਸਾਨੂੰ ਬਾਅਦ 'ਚ ਪਤਾ ਲੱਗਾ ਇਹ ਤਾਂ ਆਪਣੇ ਗੋਇਲ ਹਸਪਤਾਲ ਆ ਮੋਗੇ, ਉੱਥੇ ਦਾਖਲ ਆ। ਉਹਦਾ ਹੁਣ ਬਿਆਨ ਲੈਣ ਗਏ, ਡਾਕਟਰ ਨੇ ਅਨਫਿਟ ਲਿਖਿਆ ਜੀ, ਉਹਦਾ ਬਿਆਨ ਹਾਸਲ ਕੀਤਾ ਜਾਊਗਾ।
ਜਿਹੜੀ ਬੱਚੇ ਦੀ ਮੌਤ ਹੋਈ ਉਹ ਕਿੰਨੀ ਕੁ ਉਮਰ ਦੇ ਵਿੱਚ?
3-4 ਮਹੀਨੇ ਦਾ ਬੱਚਾ ਸਰ।
ਉਹਦੀ ਮੌਤ ਕਦੋਂ ਕੁ ਹੋਈ ਹੈ?
ਉਹਨੂੰ ਉੱਥੋਂ
ਰੇਲਵੇ ਹਸਪੀਟਲ ਜਾ ਕੇ ਹੋਈ ਹੈ?
ਉਹਨੂੰ ਉੱਥੋਂ ਲੈ ਆਪਣਾ ਐਂਬੂਲੈਂਸ ਨੇ ਇਲਾਜ ਲਈ ਭੇਜਿਆ ਹਸਪਤਾਲ, ਰਸਤੇ ਵਿੱਚ ਮੌਤ ਹੋ ਗਈ ਉਹਦੀ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਫਰਦਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ?
ਫਰਦਰ ਅਸੀਂ ਉਹਦੇ ਫਾਦਰ ਦੇ ਬਿਆਨ ਦਰਜ ਕੀਤੇ, ਉਹਦਾ ਜੋ ਕਾਨੂੰਨੀ ਕਾਰਵਾਈ ਦਾ ਪਰਚਾ ਦਰਜ ਕਰ ਰਹੇ ਹਾਂ।
ਇਹ ਜਿਹੜਾ ਮੁੰਡਾ ਸੀ NRI ਸੀ ਜਾਂ ਇੱਥੋਂ ਦੇ ਰਹਿਣ ਵਾਲਾ ਸੀ?
ਉਹਨਾਂ ਮੁਤਾਬਕ ਤਾਂ ਪਹਿਲਾਂ NRI ਸੀਗਾ, ਪਰ ਉਹ ਵਿਆਹ ਤੋਂ ਬਾਅਦ ਤਾਂ ਵਾਪਸ ਗਿਆ ਨਹੀਂ ਸੀ, ਇੱਥੇ ਹੀ ਹੈ ਜੀ।
ਘਰ ਦੇ ਵਿੱਚ ਕੋਈ ਕਲੇਸ਼ ਕਲੂਸ਼ ਚੱਲਦਾ ਸੀ ਲੱਗਦਾ ਜੀ?
ਦੱਸਣ ਮੁਤਾਬਕ ਤਾਂ ਉਹਨਾਂ ਦੇ ਵੀ ਕੁੱਟ ਕਲੇਸ਼ ਕਰਦੇ ਸੀ ਤੇ ਲੜਾਈ ਝਗੜਾ ਕਰਦੇ, ਕੁੱਟਮਾਰ ਕਰਦੇ ਸੀ ਲੜਕੀ ਨਾਲ, ਇਹੀ ਸਾਹਮਣੇ ਆ ਰਿਹਾ ਜੀ।
ਠੀਕ ਹੈ ਜੀ।